ਪਰ ਬੇੜੀਆਂ ਲਾਉਣੀਆਂ, ਹੱਥਕੜੀਆਂ ਲਾਉਣੀਆਂ, ਇਹ ਬੜਾ ਮਾੜਾ ਕੀਤਾ ਉਹਨਾਂ ਨੇ।
ਮੈਨੂੰ ਬੁਲਾ ਕੇ ਸਾਈਡ 'ਤੇ ਲੈ ਗਏ ਆ। ਉੱਥੇ ਇੱਕ ਦੋ ਚੇਅਰ ਹੈ, ਇੱਕ ਤੇ ਮੈਨੂੰ ਬਿਠਾ ਲਿਆ, ਇੱਕ ਤਾਂ ਆਪ ਅਫਸਰ ਬੈਠ ਗਿਆ। ਕਹਿੰਦਾ ਇੱਥੇ ਸਾਈਨ ਕਰ ਦਿਓ। ਮੈਂ ਕਿਉਂ? ਤੇ ਮੈਂ ਸਾਈਨ ਨਹੀਂ ਕਰਨੇ। ਕਹਿੰਦਾ ਨਹੀਂ ਕਰੋਗੇ ਕੋਈ ਗੱਲ ਨਹੀਂ, ਸਾਡੇ ਕੋਲ ਫਿੰਗਰਪ੍ਰਿੰਟ ਹੈਗੇ ਤੁਹਾਡੇ। ਤੇ ਮੈਂ ਅੱਗੋਂ ਪੁੱਛਿਆ, ਮੈਂ ਕਿਹਾ ਕੀ ਗੱਲ, ਤੁਸੀਂ ਮੈਨੂੰ ਅਰੈਸਟ ਕੀਤਾ? ਕਹਿੰਦਾ ਹਾਂ। ਮੈਂ ਕਿਉਂ? ਕਹਿੰਦਾ ਮੈਨੂੰ ਨਹੀਂ ਪਤਾ।
ਪਰ ਉੱਥੋਂ ਦੇ ਮੁਲਕਾਂ ਬਾਰੇ ਸੁਣਿਆ ਜਾਂਦਾ ਬਜ਼ੁਰਗਾਂ ਦੀ ਤਾਂ ਰਿਸਪੈਕਟ, ਇੱਜ਼ਤ ਬਹੁਤ ਹੁੰਦੀ ਹੈ, ਇਸ ਤਰ੍ਹਾਂ ਧੋਖਾ ਕਰਦੀ ਨਹੀਂ ਉੱਥੋਂ ਦੀ ਸਰਕਾਰ।
ਜਦੋਂ ਦੀ ਨਵੀਂ ਸਰਕਾਰ ਆਈ ਉਦੋਂ ਦੀ ਕੋਈ ਇੱਜ਼ਤ ਨਹੀਂ ਹੋਈ।
ਉਸ ਤੋਂ ਬਾਅਦ ਕਿੱਥੇ ਲੈ ਕੇ ਜਾਂਦੇ ਆ?
ਉਸ ਤੋਂ ਬਾਅਦ ਇੱਕ ਰਾਤ ਮੈਨੂੰ ਰੱਖਿਆ ਸਨ ਫਰਾਂਸਿਸਕੋ, ਫਿਰ ਅਗਲੇ ਦਿਨ ਮੈਨੂੰ 8 ਵਜੇ ਲੈ ਕੇ ਜਾਂਦੇ ਫਰਿੱਜ ਨੂੰ, ਫਿਰ ਸਾਰਾ ਦਿਨ ਫਰਿੱਜ ਨੂੰ ਰੱਖਿਆ, ਰਾਤ ਨੂੰ 9 ਵਜੇ ਫਿਰ ਲੈ ਕੇ ਜਾਂਦੇ ਬੇਕਰਸਫੀਲਡ, ਫਿਰ ਉੱਥੇ ਮੈਨੂੰ ਰੱਖਦੇ 8-10 ਦਿਨ। ਮੰਡੇ ਸਾਡੀ ਛੁੱਟੀ ਹੁੰਦੀ ਮੇਰੀ ਕੰਮ ਤੋਂ, ਤੇ ਇਸੇ ਕਰਕੇ ਮੈਂ ਡੇਟ ਉਹ ਲੈਣੀ ਹੁੰਦੀ ਸੀ ਵੀ ਮੈਨੂੰ ਕੰਮ ਤੋਂ ਛੁੱਟੀ ਨਾ ਕਰਨੀ ਪਵੇ।
ਜੀ
ਮੰਡੇ ਮੈਂ ਗਈ ਹਾਂ ਕੋਰਟ ਡੇਟ 'ਤੇ ਤੇ ਰੈਸਟ ਕਰ ਲਿਆ, ਤੇ ਟਿਊਜ਼ਡੇ ਤੇ ਮੇਰੇ ਕੰਮ ਵਾਲੇ ਮੈਨੂੰ ਵੇਟ ਕਰ ਰਹੇ ਸੀ।
ਜੀ। ਇਸ ਵਕਤ ਸਾਡੇ ਨਾਲ ਬੀਬੀ Harjit Kaur ਜੀ ਨੇ, 73 ਸਾਲ ਉਮਰ, 30 ਸਾਲ ਤੋਂ ਬਾਅਦ ਸਮਾਂ ਅਮਰੀਕਾ 'ਚ ਬਿਤਾਇਆ, ਪਰ ਅਚਾਨਕ ਇੱਕ ਮੰਦਭਾਗੀ ਖਬਰ ਆਉਂਦੀ ਹੈ। ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਤੁਹਾਡੇ ਲਈ ਹਮਦਰਦੀ ਬਹੁਤ ਸਾਰੇ ਲੋਕਾਂ ਦੀ ਹੈ ਕਿ ਇਸ ਉਮਰ ਦੇ ਵਿੱਚ ਜਿਹੜਾ ਤੁਹਾਡੇ ਨਾਲ ਕੀਤੀ ਗਈ ਉੱਥੋਂ ਦੀ ਸਰਕਾਰ ਵੱਲੋਂ ਬਹੁਤ ਮਾੜੀ ਹੈ। ਪਹਿਲੇ ਦਿਨ ਹੁੰਦਾ ਕੀ ਹੈ, ਕਦੋਂ ਜਾਂਦੇ ਹੋ, ਕਦੋਂ ਬੁਲਾਇਆ ਜਾਂਦਾ?
8 ਸਤੰਬਰ ਨੂੰ ਮੈਂ ਜਾਂਦੀ ਹਾਂ ਆਈਸ ਵਾਲਿਆਂ ਦੇ, ਉੱਥੇ ਮੇਰੀ ਹਾਜ਼ਰੀ ਲੱਗਦੀ 6 ਮਹੀਨੇ ਬਾਅਦ।
ਜੀ
ਹਾਜ਼ਰੀ ਲਗਾਉਣ ਮੈਂ ਗਈ ਹਾਂ ਤੇ 2 ਘੰਟੇ ਬਾਅਦ ਮੈਨੂੰ ਆਵਾਜ਼ ਲਗਾਈ ਆ, ਜਦੋਂ ਪੇਪਰ ਰੱਖਦੀ ਤੇ ਇਸ ਤਰ੍ਹਾਂ ਵਿੰਡੋ 'ਤੇ, 2 ਘੰਟੇ ਬਾਅਦ ਮੈਨੂੰ ਆਵਾਜ਼ ਲਗਾਈ ਆ ਤੇ ਮੈਨੂੰ ਬੁਲਾ ਕੇ ਸਾਈਡ 'ਤੇ ਲੈ ਗਏ ਆ।
ਜੀ
ਤੇ ਉੱਥੇ ਇੱਕ ਦੋ ਚੇਅਰ ਆ, ਇੱਕ ਤੇ ਮੈਨੂੰ ਬਿਠਾ ਲਿਆ, ਇੱਕ ਤਾਂ ਆਪ ਅਫਸਰ ਬੈਠ ਗਿਆ। ਕਹਿੰਦਾ ਇੱਥੇ ਸਾਈਨ ਕਰ ਦਿਓ। ਮੈਂ ਕਿਉਂ? ਤੇ ਮੈਂ ਸਾਈਨ ਨਹੀਂ ਕਰਨੇ। ਕਹਿੰਦਾ ਨਹੀਂ ਕਰੋਗੇ ਕੋਈ ਗੱਲ ਨਹੀਂ, ਸਾਡੇ ਕੋਲ ਫਿੰਗਰਪ੍ਰਿੰਟ ਹੈਗੇ ਤੁਹਾਡੇ।
ਅੱਛਾ
ਤੋ ਮੈਂ ਅੱਗੋਂ ਪੁੱਛਿਆ, ਮੈਂ ਕਿਹਾ ਕੀ ਗੱਲ, ਤੁਸੀਂ ਮੈਨੂੰ ਅਰੈਸਟ ਕੀਤਾ? ਕਹਿੰਦਾ ਹਾਂ।
ਅੱਛਾ।
ਮੈਂ ਕਿਉਂ? ਕਹਿੰਦਾ ਮੈਨੂੰ ਨਹੀਂ ਪਤਾ। ਹਾਂ, ਬਸ ਇੰਨੀ ਗੱਲ ਹੋਈ।
ਪਰ ਉੱਥੋਂ ਦੇ ਮੁਲਕਾਂ ਬਾਰੇ ਸੁਣਿਆ ਜਾਂਦਾ ਬਜ਼ੁਰਗਾਂ ਦੀ ਤਾਂ ਰਿਸਪੈਕਟ, ਇੱਜ਼ਤ ਬਹੁਤ ਹੁੰਦੀ ਹੈ, ਇਸ ਤਰ੍ਹਾਂ ਧੋਖਾ ਕਰਦੀ ਨਹੀਂ ਉੱਥੋਂ ਦੀ ਸਰਕਾਰ।
ਜਦੋਂ ਦੀ ਨਵੀਂ ਸਰਕਾਰ ਆਈ ਉਦੋਂ ਦੀ ਕੋਈ ਇੱਜ਼ਤ ਨਹੀਂ ਵੀਰ। ਉਦੋਂ ਦੀ ਪਹਿਲਾਂ ਜੋ ਹੈਗਾ ਸੀ ਕਰਦੇ ਸੀ, ਬਹੁਤ ਕਰਦੇ ਸੀ, ਪਰ ਹੁਣ ਐਸ ਤੇ ਜਿਹੜੇ 2-4 ਮਹੀਨਿਆਂ 'ਚ ਇਹ ਹੁਣ ਨਹੀਂ ਹੈਗੀ।
ਤੁਹਾਡੇ ਵਕੀਲ ਦਾ ਇੱਕ ਵੀਡੀਓ ਉੱਥੋਂ ਦੇਖਿਆ ਸਾਰੀ ਦੁਨੀਆ ਨੇ, ਉਹ ਕਹਿੰਦੇ ਆ ਕਿ ਜੇਕਰ ਪਹਿਲਾਂ ਸਾਡੀ ਸਹਿਮਤੀ ਲੈਂਦੇ ਤੇ ਅਸੀਂ ਆਪਣੀ ਮਰਜ਼ੀ ਨਾਲ ਚਲੇ ਜਾਂਦੇ, ਪਰ ਬੇੜੀਆਂ ਲਾਉਣੀਆਂ, ਹੱਥਕੜੀਆਂ ਲਾਉਣੀਆਂ, ਇਹ ਬੜਾ ਮਾੜਾ ਕੀਤਾ ਉਹਨਾਂ ਨੇ।
ਹਾਂ, ਦੀਪਕ ਨੇ ਕਿਹਾ। ਉਹ ਤਾਂ ਵਿਚਾਰਾ ਬਹੁਤ ਰੌਲਾ ਪਾਉਂਦਾ, ਪਰ ਸੁਣਨ ਅੱਗੋਂ ਤਾਂ ਦੀ ਨਾ।
ਉਹ ਕਦੋਂ ਤੁਸੀਂ ਵਕੀਲ ਕੀਤੇ ਸੀ?
ਵਕੀਲ ਮੈਂ ਪਹਿਲਾਂ ਨਹੀਂ ਸੀ ਮੇਰੇ ਕੋਲ ਵਕੀਲ ਕੋਈ ਹੈਗਾ, ਜਦੋਂ ਮੇਰਾ ਕੇਸ ਡਿਨਾਈ ਹੋ ਗਿਆ ਫਿਰ ਤਾਂ ਕੋਈ ਵਕੀਲ ਨਹੀਂ ਸੀ।
ਜੀ।
ਇਹ ਤੇ ਮੈਂ ਜਦੋਂ ਮੈਨੂੰ ਪਕੜ ਕੇ ਲੈ ਗਏ ਆ ਨਾ, ਇਹ ਮੇਰੇ ਬੱਚਿਆਂ ਦੀ ਫਰੈਂਡਸ਼ਿਪ ਆ ਸਾਰੀ।
ਜੀ।
ਉਦੋਂ ਫਿਰ ਇਹ ਦੀਪਕ ਵੀ ਆਇਆ, ਕਿਉਂ ਮੇਰੀਆਂ ਜੋ ਪੋਤੀਆਂ ਹੈ ਨਾ, ਇਹ ਡਾਟਰ ਇਹ ਸਾਰਾ ਫਰੈਂਡਸ਼ਿਪ ਆ।
ਅੱਛਾ ਜੀ।
ਹਾਂ, ਉਹ ਮੈਨੂੰ ਇਹ ਨਹੀਂ ਕਹਿ ਰਿਹਾ ਵੀ ਮੈਂ ਤੁਹਾਡਾ ਵਕੀਲ ਬਣ ਕੇ ਤੁਹਾਡਾ ਕੇਸ ਲੜਦਾ।
ਜੀ।
ਉਹ ਕਹਿੰਦਾ ਇੱਕ ਮਾਂ ਪੁੱਤ ਦਾ ਹਿਸਾਬ, ਮੈਂ ਪੁੱਤ ਆ, ਤੁਸੀਂ ਮੇਰੀ ਮਾਂ ਜੀ।
ਹੂੰ। ਬੀਬੀ ਜੀ, ਜਿਵੇਂ ਤੁਸੀਂ ਦੱਸਿਆ ਕਿ ਇੱਕ ਜਿੰਨੀ ਤਰੀਕ ਨੂੰ ਤੁਹਾਨੂੰ ਬੁਲਾਇਆ ਜਾਂਦਾ ਹੈ, ਅਚਾਨਕ ਕਹਿੰਦੇ ਨੇ ਤੁਸੀਂ ਤਾਂ ਅਰੈਸਟ ਹੋ, ਉਸ ਤੋਂ ਬਾਅਦ ਕਿੱਥੇ ਲੈ ਕੇ ਜਾਂਦੇ ਆ ਤੁਹਾਨੂੰ?
ਉਸ ਤੋਂ ਬਾਅਦ ਇੱਕ ਰਾਤ ਮੈਨੂੰ ਰੱਖਿਆ ਸਨ ਫਰਾਂਸਿਸਕੋ।
ਜੀ।
ਫਿਰ ਅਗਲੇ ਦਿਨ ਮੈਨੂੰ 8 ਵਜੇ ਲੈ ਕੇ ਜਾਂਦੇ ਫਰਿੱਜ ਨੂੰ, ਫਿਰ ਸਾਰਾ ਦਿਨ ਫਰਿੱਜ ਨੂੰ ਰੱਖਿਆ।
ਜੀ।
ਰਾਤ ਨੂੰ 9 ਵਜੇ ਫਿਰ ਲੈ ਕੇ ਜਾਂਦੇ ਬੇਕਰ ਸਟਰੀਟ।
ਜੀ।
ਫਿਰ ਉੱਥੇ ਮੈਨੂੰ ਰੱਖਦੇ 8-10 ਦਿਨ।
ਅੱਛਾ।
ਉਸ ਤੋਂ ਬਾਅਦ ਫਿਰ ਲੈ ਕੇ ਜਾਂਦੇ ਆ ਜਾਰਜੀਆ।
ਜੀ।
ਫਿਰ ਉੱਥੋਂ ਬਾਅਦ ਫਿਰ ਇੱਥੇ ਰਸ।
ਇੰਨੇ ਦਿਨਾਂ 'ਚ ਹੱਥ ਕੜੀਆਂ ਲੱਗੀਆਂ ਸੀ ਤੁਹਾਡੇ?
ਨਹੀਂ, ਹੱਥ ਕੜੀ ਉਦੋਂ ਲਾਉਂਦੇ ਜਦੋਂ ਬਾਹਰ ਲੈ ਕੇ ਜਾਂਦੇ, ਅੰਦਰ ਨਹੀਂ ਲਾਉਂਦੇ।
ਅੱਛਾ। ਹੂੰ।
ਪਰ ਮੈਨੂੰ ਜਦੋਂ ਮੈਂ ਹੁਣ ਜਾਂਚ 'ਚ ਆਈ ਉਦੋਂ ਨਹੀਂ ਲਾਈ।
ਤੁਹਾਡੇ ਨਾਲ ਹੋਰ ਵੀ ਕੋਈ ਲੋਕ ਸੀ ਜਾਂ ਤੁਸੀਂ ਇਕੱਲੇ ਸੀ?
ਨਹੀਂ, ਜਿੱਥੇ ਮੈਂ ਰਹੀ ਉੱਥੇ ਆਪਣੇ 15-20 ਲੇਡੀਜ਼ ਹੈਗੀਆਂ ਪੰਜਾਬੀ, ਜਿਹੜੀਆਂ ਸਾਲ ਸਾਲ ਤੋਂ ਰਹਿ ਰਹੀਆਂ, ਕਿ ਉਹ ਕੋਈ 1 ਸਾਲ ਤੋਂ, ਕੋਈ 6 ਮਹੀਨੇ ਤੋਂ, ਕੋਈ 4 ਮਹੀਨੇ ਤੋਂ, ਇਸ ਤਰ੍ਹਾਂ।
ਅੱਛਾ। ਜੀ। ਜੀ।
ਪਰ ਸਭ ਤੋਂ ਓਲਡ ਮੈਂ ਹੀ ਸੀ।
ਜੀ। ਤੁਹਾਡੇ ਬੁਢਾਪੇ ਦੇ ਕਰਕੇ ਵੀ ਲੋਕਾਂ ਨੇ ਕਿਹਾ ਕਿ ਇਸ ਉਮਰ ਦੇ ਵਿੱਚ ਇਸ ਤਰ੍ਹਾਂ ਇਹ ਤਾਂ ਧੱਕੇਸ਼ਾਹੀ ਹੈ। ਜਦੋਂ ਇਸ ਤਰ੍ਹਾਂ ਲੋਕਾਂ ਦੇ ਰਿਐਕਸ਼ਨ ਤੁਹਾਨੂੰ ਪਤਾ ਲੱਗਿਆ ਜਾਂ ਤੁਹਾਡਾ ਪਰਿਵਾਰਕ ਮੈਂਬਰਾਂ ਨੇ ਜਦੋਂ ਸਾਥ ਦਿੱਤਾ, ਉਦੋਂ ਤੁਹਾਡੇ ਖਿਆਲ ਆਉਂਦੇ ਸੀ ਕਿ ਚਲੋ ਸਹਾਰਾ ਅਜੇ ਬਣੇ ਹੋਏ ਆ ਲੋਕ?
ਪਰ ਅੰਦਰ ਮੈਨੂੰ ਕੁਛ ਨਹੀਂ ਪਤਾ ਚੱਲਦਾ ਵੀਰੇ।
ਅੱਛਾ।
ਹਾਂ, ਅੰਦਰ ਕੋਈ ਟੀਵੀ 'ਤੇ ਕੋਈ ਮੈਨੂੰ ਕੋਈ ਨਿਊਜ਼ ਨਹੀਂ ਆਉਂਦੀ, ਕੁਛ ਨਹੀਂ ਪਤਾ ਚੱਲਦਾ।
ਹੂੰ।
ਔਰ ਜਦੋਂ ਫੋਨ ਕਰੀਦਾ ਉਦੋਂ ਦੱਸਦੇ ਸੀ।
ਹੂੰ।
ਹਾਂ, ਅੰਦਰ ਨਹੀਂ ਪਤਾ ਚੱਲਦਾ।
ਤੁਸੀਂ ਕਦੋਂ ਜਦੋਂ ਜਾਂਦੇ ਹੋ ਕਿ ਤੁਹਾਡੇ ਕੋਲ ਪੂਰੇ ਕਾਗਜ਼ ਨਹੀਂ ਸੀ ਇਸ ਕਰਕੇ ਤੁਹਾਨੂੰ ਉਹਨਾਂ ਨੇ ਬਾਹਰ ਕੱਢਿਆ, ਦੇਸ਼ ਨਿਕਾਲਾ ਦਿੱਤਾ, ਜਾਂ ਵਜ੍ਹਾ ਕੋਈ ਹੋਰ ਬਣੀ?
ਨਹੀਂ, ਕੇਸ ਜਦੋਂ ਦੀ ਮੈਂ ਗਈ ਉਦੋਂ ਦਾ ਲਗਾਇਆ ਸੀ, ਫਿਰ ਕੇਸ ਡਿਨਾਈ ਹੋ ਗਿਆ 2012 ਤੋਂ, ਫਿਰ ਡਿਪੋਟੇਸ਼ਨ ਲੱਗੀ।
ਜੀ।
ਉਸ ਤੋਂ ਬਾਅਦ ਫਿਰ ਮੈਂ ਇਹੀ ਸੀ ਵੀ ਹਾਜ਼ਰੀ ਲਗਾਉਂਦੀ ਸੀ, ਹੋਰ ਕੋਈ ਕਾਰਨ ਨਹੀਂ।
ਜੀ। ਜੀ।
ਅਤੇ ਹਾਜ਼ਰੀ ਮੈਨੂੰ ਲਿਖ ਕੇ ਦੇ ਦਿੰਦੇ, 6 ਮਹੀਨੇ ਬਾਅਦ ਫਿਰ ਜਾਂਦੀ ਸੀ।
ਦੇਸ਼ ਦੀ ਤਰੱਕੀ 'ਚ ਹਰ ਨਾਗਰਿਕ ਆ ਜਿਹੜਾ ਹਿੱਸਾ ਪਾਉਂਦਾ ਹੈ, ਤੇ ਤੁਸੀਂ ਉੱਥੇ ਕੰਮ ਵੀ ਇੰਨੇ ਸਾਲ ਕੀਤਾ ਹੋਏਗਾ?
ਮੈਂ 30 ਸਾਲ ਕੰਮ ਕੀਤਾ
ਜੀ।
ਅਤੇ ਟੈਕਸ ਭਰਿਆ।
ਜੀ।
ਸਾਰੀਆਂ ਫਾਈਲਾਂ ਮੇਰੇ ਕੋਲ ਅਜੇ ਹੈਗੀਆਂ, ਭਾਵੇਂ ਅੱਜ ਜਾ ਕੇ ਦੇਖ ਲੈਣ।
ਇਹ ਸਾਰਾ ਕੁਝ ਜਦੋਂ ਤੁਹਾਨੂੰ ਬੁਲਾਇਆ ਗਿਆ, ਦਿਖਾਏ ਸੀ ਡਾਕੂਮੈਂਟ ਤੇ ਮੰਨੇ ਨਹੀਂ ਉਹਨਾਂ ਨੇ?
ਨਾ, ਉਹਨਾਂ ਨੂੰ ਪਤਾ ਹੈ, ਉਹਨਾਂ ਰਿਕਾਰਡ 'ਚ ਸਾਰਾ ਕੁਛ ਹੁੰਦਾ, ਦਿਖਾਉਣਾ ਕੀ।
ਅੱਛਾ ਜੀ। ਹੂੰ।
ਜਦੋਂ ਵਰਕ ਪਰਮਿਟ ਦਿੰਦੇ ਆ, ਵਰਕ ਪਰਮਿਟ ਇਸੇ ਕਰਕੇ ਲਈ ਦਿੰਦਾ ਵੀ ਅਸੀਂ ਕੰਮ ਕਰਨਾ।
ਜੀ।
ਮੈਂ ਅੱਜ ਤੱਕ ਕੰਮ ਕਰਦੀ ਰਹੀ ਹਾਂ।
ਜੀ।
ਮੰਡੇ ਸਾਡੀ ਛੁੱਟੀ ਹੁੰਦੀ ਮੇਰੀ ਕੰਮ ਤੋਂ, ਅਤੇ ਇਸੇ ਕਰਕੇ ਮੈਂ ਡੇਟ ਉਹ ਲੈਂਦੀ ਹੁੰਦੀ ਸੀ ਵੀ ਮੈਨੂੰ ਕੰਮ ਤੋਂ ਛੁੱਟੀ ਨਾ ਕਰਨੀ ਪਵੇ।
ਜੀ। ਜੀ।
ਮੰਡੇ ਮੈਂ ਗਈ ਹਾਂ ਕੋਰਟ ਡੇਟ 'ਤੇ ਅਤੇ ਰੈਸਟ ਕਰ ਲਿਆ, ਅਤੇ ਟਿਊਜ਼ਡੇ 'ਤੇ ਮੇਰੇ ਕੰਮ ਵਾਲੇ ਮੈਨੂੰ ਵੇਟ ਕਰ ਰਹੇ ਸੀ।
ਜੀ। ਜੀ।
ਫਿਰ ਬਾਅਦ 'ਚ ਫੈਮਿਲੀ ਨੇ ਫੋਨ ਕੀਤਾ ਵੀ ਉਹਨਾਂ ਰੈਸਟ ਕਰ ਲਿਆ।
ਭਾਰਤ ਸਰਕਾਰ ਦੇ ਇੱਕ ਬੁਲਾਰੇ ਦਾ ਬਿਆਨ ਆਇਆ, ਤੁਹਾਨੂੰ ਸ਼ਾਇਦ ਪਤਾ ਹੋਵੇ, ਉਹ ਕਹਿੰਦੇ ਆ ਕਿ ਜਿਹੜਾ ਵੀ ਗੈਰ ਕਾਨੂੰਨੀ ਪ੍ਰਵਾਸ ਕਰੇਗਾ ਅਸੀਂ ਉਸ ਦੇ ਹੱਕ 'ਚ ਨਹੀਂ। ਇਹ ਉਹਨਾਂ ਨੇ ਜਵਾਬ ਦਿੱਤਾ।
ਉਹ ਤਾਂ ਵੀਰੇ ਤੈਨੂੰ ਪਤਾ, ਜੋ ਮਰਜ਼ੀ ਕਹੀ ਜਾਣ, ਮੈਂ ਇਸ ਬਾਰੇ ਕੀ ਕਹਿ ਸਕਦੀ ਕਿਸੇ ਨੂੰ ਵੀ।
ਹੂੰ।
ਇਹ ਤਾਂ ਹੁਣ ਵਾਹਿਗੁਰੂ 'ਤੇ ਭਰੋਸਾ।
ਜਿਹੜਾ ਬਾਕੀ ਪਰਿਵਾਰ 'ਚ ਕਿੰਨੇ ਮੈਂਬਰ ਤੁਹਾਡੇ ਅਮਰੀਕਾ ਰਹਿ ਰਹੇ ਆ ਹੁਣ?
ਸਾਰੀ ਫੈਮਿਲੀ, ਮੇਰੇ ਦੋਨੋਂ ਬੇਟੇ ਆ, ਗ੍ਰੈਂਡ ਡਾਟਰ ਆ, ਤੇ ਮੇਰੇ ਗ੍ਰੈਂਡਸਨ ਆ, ਡਾਟਰ, ਸਾਰੇ।
ਜੀ। ਉਹ ਤੁਹਾਡੇ ਹੁਣ ਲਿੰਕ 'ਚ ਨੇ, ਕੰਟੈਕਟ 'ਚ ਨੇ?
ਹਾਂਜੀ, ਸਭ ਦੁਨੀਆ ਹੀ ਉੱਥੋਂ ਦੀ ਜੋ ਮੈਨੂੰ ਜਾਣਦੇ ਆ ਨਾ, ਸਾਰੇ ਮੇਰੇ ਹੱਕ 'ਚ ਆ।
ਜੀ ਜੀ
ਹਾਂ, ਜਿੱਥੇ ਮੈਂ ਕੰਮ ਕਰਦੀ ਸੀ ਨਾ, ਉੱਥੇ ਬਹੁਤ ਪੰਜਾਬੀ ਵੀ ਆਉਂਦੇ ਸੀ, ਮੁਸਲਮਾਨ ਵੀ ਆਉਂਦੇ ਸੀ, ਸਪੈਨਿਸ਼ ਵੀ ਆਉਂਦੇ ਸੀ, ਗੋਰੇ ਵੀ ਆਉਂਦੇ ਸੀ।
ਜੀ ਜੀ ਜੀ।
ਜੋ ਮੈਨੂੰ ਜਾਣਦੇ ਸਾਰੇ ਮੇਰੇ ਹੱਕ 'ਚ ਆ।
ਮਤਲਬ ਕਿਸੇ ਦੀ ਰਿਸਪੈਕਟ ਕਰਨੀ ਹੈ, ਖਾਸ ਕਰਕੇ ਬਜ਼ੁਰਗ ਦੀ, ਇਹ ਸਭ ਹਵਾ ਹਵਾਈ ਗੱਲਾਂ ਨੇ, ਦੇਖ ਹਕੀਕਤ 'ਚ ਕੁਛ ਨਹੀਂ ਹੈ, ਉਲਟ ਹੈ ਬਿਲਕੁਲ ਉੱਥੇ ਅਮਰੀਕਾ 'ਚ।
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੈਗਾ ਕੁਛ ਵੀ, ਵੀ ਸਾਰੇ ਚੰਗਾ ਸਲੂਕ ਕਰਦੇ ਆ, ਪਰ ਆਹ ਟਰੰਪ ਆਉਣ 'ਤੇ ਹੋਇਆ ਜ਼ਿਆਦਾ, ਪਹਿਲਾਂ ਨਹੀਂ ਸੀ।
ਅੱਛਾ, ਜਦੋਂ ਦੀ ਸਰਕਾਰ ਬਦਲੀ ਹੈ।
ਪਹਿਲਾਂ ਨਹੀਂ ਸੀ।
ਚਲੋ, ਤੁਹਾਡੀ ਸਿਹਤ ਵੀ ਠੀਕ ਨਹੀਂ ਹੈ, ਅਸੀਂ ਫਿਰ ਵੀ ਤੁਹਾਡੀ ਗੱਲ ਤਾਂ ਕਰ ਰਹੇ ਹਾਂ ਕਿ ਤੁਹਾਡੀ ਗੱਲ ਪਹੁੰਚੇ ਜੇ ਵਧੀਕੀ ਹੋਈ ਹੈ। ਤੁਹਾਡੇ ਨਾਲ ਸਿਹਤ ਦੇ ਤੌਰ ਤੇ ਕਿਵੇਂ ਕੀ ਕੀ?
ਫਿਰ ਹੁਣ ਜਦੋਂ ਦੇ ਕੱਲ੍ਹ ਦੇ ਪਤਾ ਲੱਗਾ ਮੈਂ ਇੱਥੇ ਆਣਾ, ਪਤਾ ਨਹੀਂ ਸਵੇਰ ਤੋਂ ਲਾ ਕੇ ਸ਼ਾਮ ਤੱਕ, ਰਾਤ ਦੇ 10 ਵਜੇ ਤੱਕ ਇਸ ਤਰ੍ਹਾਂ ਹੀ ਆਈ ਜਾ ਰਹੇ ਸਾਰੇ।
ਜੀ
ਤੇ ਹੁਣ ਅੱਗੋਂ ਸੁਣਵਾਈ ਹੋਊਗੀ ਤੇ ਤਾਂ ਹੀ ਪਤਾ ਚੱਲੂਗਾ ਨਾ ਕੀ ਹੁੰਦਾ।
ਜੀ।
ਹਾਂ।
ਬੀਬੀ Harjit Kaur ਜਿਹੜੇ ਕਿ ਆਪਣੇ ਇੱਥੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਕੋਲ ਹੁਣ ਰਹਿ ਰਹੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨਾਲ ਜੋ ਜੋ ਹੋਇਆ, ਕਿਵੇਂ, ਕਿੱਥੋਂ ਕਿੱਥੋਂ, ਕਿੰਨੇ ਘੰਟੇ, ਇੱਥੋਂ ਤੱਕ ਵੀ ਗੱਲਾਂ ਆਈਆਂ ਨੇ ਕਿ ਨਾ ਖਾਣਾ ਦਿੱਤਾ ਗਿਆ ਸਮੇਂ ਤੇ, ਨਾ ਹੀ ਦਵਾਈ ਦਿੱਤੀ ਗਈ। ਜਿਹੜੇ ਰਿਸ਼ਤੇਦਾਰਾਂ ਦੇ ਕੋਲੋਂ ਰਹਿ ਰਹੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਜੀ, ਬੀਬੀ Harjit Kaur ਨਾਲ ਤੁਹਾਡਾ ਕੀ ਰਿਸ਼ਤਾ ਹੈ ਔਰ ਕਦੋਂ ਆਉਂਦੇ ਨੇ ਤੁਹਾਡੇ ਕੋਲ?
ਸਾਡੀ ਸਿਸਟਰ ਹੈ ਵੈਸੇ, ਮੇਰੀ sister in law, but she is just like my sister, elder sister.
ਜੀ ਜੀ ਜੀ
ਔਰ ਇਹ ਸਾਡੇ ਬੁੱਧਵਾਰ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ ਆਪਣੇ ਦਿੱਲੀ ਏਅਰਪੋਰਟ ਤੋਂ।
ਜੀ ਜੀ।
ਹਾਂਜੀ, ਤੇ
ਜਦੋਂ ਦਿੱਲੀ ਏਅਰਪੋਰਟ ਤੋਂ ਤੁਸੀਂ ਰਿਸੀਵ ਕਰਦੇ ਹੋ ਇਹਨਾਂ ਨੂੰ, ਤੇ ਇਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਸੀ, ਸਿਹਤ?
ਹਾਲਤ ਤੁਸੀਂ ਸਮਝ ਸਕਦੇ ਹੋ, 18-20 ਘੰਟੇ ਬੰਦਾ ਸਫ਼ਰ ਕਰਕੇ ਆ ਰਿਹਾ ਹੋਵੇ, ਬਜ਼ੁਰਗ ਆਦਮੀ, ਉਸ ਤੋਂ ਪਹਿਲਾਂ ਉਹਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਜਾਂਦਾ ਹੈ। ਉੱਥੇ ਕੀ ਹਾਲ ਹੁੰਦੀ ਹੈ ਤੁਹਾਨੂੰ ਪਤਾ ਹੀ ਹੈਗਾ, you all well ਨੋ।
ਜੀ।
ਬਾਕੀ ਇੰਨੇ ਲੰਮੇ ਜਰਨੀ, ਫਿਰ ਕੋਈ ਪ੍ਰੋਪਰ ਇੰਤਜ਼ਾਮ ਨਹੀਂ, ਕੋਈ ਪ੍ਰੋਪਰ ਉਹ ਨਹੀਂ, ਕੋਈ ਖਾਣਾ ਨਹੀਂ ਪ੍ਰੋਪਰ, ਕੋਈ ਪ੍ਰੋਪਰ ਸਲੀਪ ਨਹੀਂ, ਕੋਈ ਪ੍ਰੋਪਰ ਨਹਾਉਣ ਦਾ ਸਿਸਟਮ ਨਹੀਂ, ਤੇ ਉਹ ਸਾਰੀਆਂ ਚੀਜ਼ਾਂ ਨੂੰ ਕਾਊਂਟ ਕਰੋ ਤੇ ਇੱਕ ਬਹੁਤ ਹੀ ਇਹਨਾਂ ਨੇ ਬੈਡ ਜਿਹੜਾ ਹੈ ਉਹ ਕੀਤਾ ਗਿਆ USA government ਨੇ।
ਇਹ ਜਿਸ ਤਰ੍ਹਾਂ ਦਾ ਵਤੀਰਾ ਜਾਂ ਸਲੀਕਾ ਹੋਇਆ, ਜਿਹਨੂੰ ਜਿਹਨੂੰ ਵੀ ਪਤਾ ਲੱਗਿਆ, ਦੁਨੀਆ ਭਰ 'ਚ ਵਸਦੇ ਪੰਜਾਬੀਆਂ ਨੂੰ ਹਰੇਕ ਨੇ ਨਿਖੇਧੀ ਕੀਤੀ ਹੈ। ਪਰ ਭਾਰਤ ਸਰਕਾਰ ਦਾ ਇੱਕ ਬਿਆਨ ਆਇਆ ਬੁਲਾਰੇ ਦਾ, ਉਹ ਕਹਿੰਦੇ ਕਿ ਗੈਰ ਕਾਨੂੰਨੀ ਪ੍ਰਵਾਸ ਦੇ ਅਸੀਂ ਹੱਕ 'ਚ ਨਹੀਂ। ਕੀ ਇਹਨਾਂ ਨੇ ਗੈਰ ਕਾਨੂੰਨੀ ਪ੍ਰਵਾਸ ਕੀਤਾ ਸੀ?
ਬਿਲਕੁਲ ਬਿਲਕੁਲ ਗੈਰ ਕਾਨੂੰਨੀ ਪ੍ਰਵਾਸੀ। ਉਦੋਂ ਇੰਨੀ ਕੋਈ ਹੈ ਨਹੀਂ ਸੀ ਜਦੋਂ ਗਏ 92 90 'ਚ, ਇਸ ਤਰ੍ਹਾਂ ਦਾ ਕੋਈ ਨਹੀਂ ਸੀ, ਮਤਲਬ ਕਿ ਚਲੇ ਜਾਂਦੇ ਸੀ ਏਜੰਟਾਂ ਦੇ ਥਰੂ, ਇਹ ਵੀ ਚਲੇ ਗਏ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਦਾ ਪਾਸਪੋਰਟ ਕੋਈ ਨਹੀਂ ਸੀ, ਇਹਨਾਂ ਨੂੰ ਅਰੈਸਟ ਕਰ ਲਿਆ ਉਹਨਾਂ ਨੇ ਜਦੋਂ ਗਏ।
ਜੀ।
ਫਿਰ ਉਹਨਾਂ ਨੇ ਇੱਕ ਮਹੀਨੇ ਬਾਅਦ ਇਹਨਾਂ ਨੂੰ ਰਿਹਾ ਕਰਤਾ। ਉਸ ਤੋਂ ਬਾਅਦ ਆਪਣਾ ਉੱਥੇ ਆਰਾਮ ਨਾਲ ਜ਼ਿੰਦਗੀ ਰਹਿ ਰਹੇ, ਉਹਨਾਂ ਵਰਕ ਪਰਮਿਟ ਮਿਲ ਲਿਆ ਸੀ, ਆਪਣਾ ਕੰਮ ਕਰ ਰਹੇ ਸੀ, ਟੈਕਸ ਪੇ ਕਰ ਰਹੇ ਸੀ, ਉੱਥੇ ਘਰ ਲਿਆ ਇਹਨਾਂ ਨੇ, ਸਭ ਕੁਝ ਕੀਤਾ,
ਜੀ। ਮਤਲਬ ਉੱਥੋਂ ਦੇ ਦੇਸ਼ ਦੇ ਜਿਹੜੇ ਕਾਨੂੰਨ ਨਿਯਮ ਇੱਥੇ ਹੋਏ ਸੀ ਉਹਦੇ ਅਕੋਰਡਿੰਗ ਚੱਲ ਰਹੇ ਸੀ।
ਉਸੇ ਅਕੋਰਡਿੰਗ ਚੱਲ ਰਹੇ ਸੀ। ਫਿਰ ਇਹਨਾਂ ਦਾ ਕੇਸ ਡਿਨਾਈ ਹੋ ਗਿਆ 2012 ਚ।
ਜੀ
ਫਿਰ ਇਹ 6-6 ਮਹੀਨੇ ਬਾਅਦ ਆਪਣੇ ਤਰੀਕ ਭੁਗਤਣ ਜਾਂਦੇ ਰਹੇ ਨੇ ਰੈਗੂਲਰ, ਕੋਈ ਇਹਨਾਂ ਮਿਸ ਨਹੀਂ ਕੀਤੀ।
ਹਾਂਜੀ
ਉਹ ਐਰਕੀ ਜਦੋਂ ਗਏ ਨੇ 8 ਤਰੀਕ ਨੂੰ, 8 ਸਤੰਬਰ ਨੂੰ, ਉਦੋਂ ਉਹਨਾਂ ਨੇ ਇਹਨਾਂ ਨੂੰ ਸਡਨਲੀ ਅਰੈਸਟ ਕਰ ਲਿਆ।
ਜੀ।
ਹਾਂਜੀ।
ਜਦੋਂ ਦਾ ਤੁਸੀਂ ਹੁਣ ਇਹਨਾਂ ਦੀ ਕੇਅਰ ਟੇਕਰ ਦੇ ਤੌਰ ਦੇ ਉੱਤੇ ਜਾਂ ਇੱਕ ਨਜ਼ਦੀਕੀ ਰਿਸ਼ਤੇਦਾਰੀ ਦੇ ਤੌਰ ਦੇ ਉੱਤੇ ਸੰਭਾਲ ਕਰ ਰਹੇ ਹੋ, ਬਾਕੀ ਪਰਿਵਾਰ ਨਾਲ ਤੁਹਾਡੀ ਵੀ ਗੱਲ ਹੋਈ ਹੈ? ਉਹ ਚਿੰਤਾ 'ਚ ਨੇ ਜਾਂ ਹੁਣ ਤੁਹਾਡੇ ਕੋਲ ਇਹਨਾਂ ਦੇ ਆਉਣ ਤੋਂ ਬਾਅਦ ਉਹ ਥੋੜੀ ਰਿਲੀਫ 'ਚ ਨੇ?
ਨਹੀਂ, ਉਹ ਤਾਂ ਪੂਰੇ ਆਪਣੇ ਟੈਨਸ਼ਨ ਦੇ ਵਿੱਚ ਸੀ, ਸਹਿਮੇ ਹੋਏ ਸੀ ਸਾਰੇ। ਉਹਨਾਂ ਕੋਲ ਗੱਲ ਨਹੀਂ ਸੀ ਹੁੰਦੀ, ਰੋਂਦੇ ਸੀ ਉਹ। ਪਰ ਉਹਨਾਂ ਨੂੰ ਥੋੜ੍ਹਾ ਇਹ ਪਤਾ ਲੱਗ ਗਿਆ ਕਿ ਬਈ ਹੁਣ ਉਹ ਪ੍ਰੋਪਰ ਜਗ੍ਹਾ 'ਤੇ ਜਿਹੜੇ ਪ੍ਰੋਪਰ ਹੱਥਾਂ 'ਚ ਪਹੁੰਚ ਗਏ ਨੇ, ਤੇ ਚਲੋ ਉਹਨਾਂ ਨੂੰ ਉਹ ਜਿਹੜਾ ਫਿਕਰ ਹੈ, ਤਸੱਲੀ ਹੋ ਗਈ, ਉਹਨਾਂ ਦਾ ਫਿਕਰ ਜਿਹੜਾ ਘੱਟ ਗਿਆ।
ਥੋੜੀ ਤਸੱਲੀ ਹੋਈ ਜੀ।
ਹੁਣ ਆਪਣਾ ਗੱਲ ਕਰ ਲੈਂਦੇ ਨੇ, ਵੀਡੀਓ ਕਾਲ ਕਰਦੇ ਨੇ ਤੇ ਉਹ ਬੱਚੇ ਦੇਖਦੇ ਆ।
ਜਦੋਂ ਕੋਈ ਆਪਣੇ ਪਰਿਵਾਰ ਨਾਲੋਂ ਟੁੱਟਦਾ ਹੈ, ਬੇਸ਼ੱਕ ਤੁਸੀਂ ਵੀ ਪਰਿਵਾਰਕ ਮੈਂਬਰ ਹੋ, ਪਰ ਜਿਹੜੇ ਬਾਕੀ ਰਹਿ ਗਏ ਪੁੱਤ ਪੋਤੀਆਂ ਉੱਥੇ, ਤਾਂ ਉਦੋਂ ਫਿਰ ਇੱਕ ਹੁੰਦਾ ਚਾਹਤ ਕਿ ਹੁਣ ਦੁਬਾਰਾ ਰਹਿੰਦੀ ਉਮਰ ਜਿਹੜੀ ਉਹਨਾਂ ਨਾਲ ਬਿਤਾਈ ਜਾਵੇ। ਉਹਦੇ ਲਈ ਹੁਣ ਕਾਨੂੰਨੀ ਚਾਰਾਜੋਈ ਕਰੋਗੇ ਜਾਂ ਫਿਰ ਹੁਣ ਇੰਡੀਆ ਹੀ ਰਹਿਣਗੇ, ਹੁਣ ਰਸਤਾ ਬੰਦ ਹੈ?
ਨਹੀਂ, ਅਸੀਂ ਦੋਨੋਂ ਪਾਸੇ ਕੋਸ਼ਿਸ਼ ਕਰ ਰਹੇ ਹਾਂ ਕਿ ਬਈ ਇੰਡੀਅਨ ਗੌਰਮੈਂਟ ਜਿਹੜੀ ਹੈ USA government ਨਾਲ ਗੱਲ ਕਰੇ ਔਰ ਇਹਨਾਂ ਦਾ ਜਿਹੜਾ ਕੇਸ ਹੈ ਉਹ USA government ਜਿਹੜੀ ਉਹ ਇਮੀਗ੍ਰੇਸ਼ਨ ਡਿਪਾਰਟਮੈਂਟ ਜਾਂ ਜੋ ਵੀ ਦੂਸਰਾ IC department ਹੈ ਕਸਟਮ ਵਾਲੇ, ਉਹ ਇਸ ਕੇਸ ਨੂੰ ਰੀਕਨਸੀਡਰ ਕਰਨ ਐਜ਼ ਪਰ ਹਰ ਏਜ, ਔਰ ਇਹਨਾਂ ਨੂੰ ਜਿਹੜਾ ਹੈ ਕਿ ਸਨਮਾਨ ਨਾਲ ਵਾਪਸ ਇਹਨਾਂ ਨੂੰ ਉੱਥੇ ਆਪਣੇ ਪਰਿਵਾਰ 'ਚ ਵਾਪਸ ਭੇਜਿਆ ਜਾਵੇ।
ਬਹੁਤ ਸ਼ੁਕਰੀਆ।
ਹਾਂਜੀ, thank you.
ਤਾਂ ਬੀਬੀ Harjit Kaur ਤੇ ਉਹਨਾਂ ਦੇ ਜਿਹੜੇ ਨਜ਼ਦੀਕੀ ਰਿਸ਼ਤੇਦਾਰ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਵਧੀਕੀ ਹੋਈ ਹੈ। ਹਾਲਾਂਕਿ ਉਹ ਜਦੋਂ ਪ੍ਰਵਾਸ ਕਰਦੇ ਨੇ ਉਦੋਂ ਬੇਸ਼ੱਕ 1992 ਵਿੱਚ ਗੈਰ ਕਾਨੂੰਨੀ ਸੀ, ਬਾਅਦ ਵਿੱਚ ਉਹਨਾਂ ਨੇ ਸਾਰੇ ਨਿਯਮਾਂ ਤੇ ਕਾਨੂੰਨਾਂ ਦੀ ਪਾਲਣਾ ਕੀਤੀ, ਟੈਕਸ ਵੀ ਭਰਿਆ, ਕੰਮ ਵੀ ਕੀਤਾ, ਦੇਸ਼ ਦੀ ਤਰੱਕੀ 'ਚ ਉੱਥੋਂ ਦੀ ਦੇ ਹਿੱਸਾ ਵੀ ਪਾਇਆ, ਪਰ ਅਖੀਰ ਦੇ ਵਿੱਚ ਕਿਸ ਤਰ੍ਹਾਂ ਦੇਸ਼ ਨਿਕਾਲਾ ਦਿੱਤਾ ਗਿਆ ਸਾਰੀ ਦੁਨੀਆ ਹੁਣ ਤੱਕ ਜਾਣ ਚੁੱਕੀ ਹੈ। ਨਾ ਕੋਈ ਦਵਾਈ ਦੀ ਸਹੂਲਤ, ਨਾ ਖਾਣੇ ਦੀ ਸਹੂਲਤ, ਹੱਥਕੜੀਆਂ ਦੇ ਨਾਲ ਇੱਥੇ ਲੈ ਕੇ ਆਉਣਾ, ਉਹ ਵੀ ਇਸ ਉਮਰ ਦੇ ਵਿੱਚ, ਇਸ ਗੱਲ ਨੂੰ ਲੈ ਕੇ ਸਾਰੇ ਪੰਜਾਬੀਆਂ ਨੇ ਨਿਖੇਧੀ ਕੀਤੀ ਹੈ। ਦੇਖਦੇ ਹਾਂ ਹੁਣ ਸਰਕਾਰਾਂ ਦੇ ਪੱਧਰ ਤੇ ਭਾਰਤ ਸਰਕਾਰ USA ਸਰਕਾਰ ਨਾਲ ਕੀ ਇਸ ਕੇਸ ਨੂੰ ਲੈ ਕੇ ਸਪੈਸ਼ਲ ਗੱਲ ਕਰਦੀ ਹੈ ਜਾਂ ਹੋਰਨਾਂ ਕੇਸਾਂ ਨੂੰ ਲੈ ਕੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਹਨਾਂ ਦੀ ਮੰਗ ਇਹੀ ਹੈ ਕਿ ਇਹਨਾਂ ਨੇ ਆਪਣੇ ਪਰਿਵਾਰ ਦੇ ਕੋਲ ਪਹੁੰਚਣਾ ਹੈ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.